ਸਾਥੀਓ, ਕੱਲ ਡਿਵੀਜ਼ਨ ਨੰਬਰ 7 ਦੇ ਵਿੱਚ ਜੋ ਘਟਨਾ ਘਟੀ ਹੈ ਕਿ ਇੱਕ ਐਸਐਚਓ ਨੇ ਇੱਕ ਕੰਪਲੇਂਟ ਦੇ ਆਧਾਰ ਤੇ ਕੋਈ ਇਨਕੁਆਇਰੀ ਕੀਤੀ, ਕਿਸੇ ਦੇ ਘਰੇ ਚੋਰੀ ਹੋ ਜਾਂਦੀ ਹੈ ਔਰ ਉਹ ਉਸ ਦੇ ਘਰ ਜਿਹੜੇ ਕਾਰਪੈਂਟਰ ਲੱਗੇ ਸੀ, ਉਹ ਉਸ ਦੇ ਕਾਰਪੈਂਟਰਾਂ ਦੇ ਉੱਪਰ ਸ਼ੱਕ ਜ਼ਾਹਰ ਕਰਦਾ ਹੈ। ਐਸਐਚਓ ਨੇ ਉਹ ਕਾਰਪੈਂਟਰ ਆਪਣੇ ਥਾਣੇ ਦੇ ਵਿੱਚ ਬੁਲਾਏ ਤਫਤੀਸ਼ ਕਰਨ ਵਾਸਤੇ ਔਰ ਇੱਕ ਆਮ ਆਦਮੀ ਪਾਰਟੀ ਦੇ ਨੇਤਾ ਨੇ ਥਾਣੇ ਦੇ ਅੰਦਰ ਜਾ ਕੇ ਜੋ ਐਸਐਚਓ ਦੇ ਖਿਲਾਫ ਜਾਂ ਜੋ ਐਸਐਚਓ ਨੂੰ ਭੱਦੀਆਂ ਗੱਲਾਂ ਕੀਤੀਆਂ, ਕਦੇ ਆਪਾਂ ਸੁਣ ਨਹੀਂ ਸਕਦੇ ਸੀਗੇ। ਔਰ ਉਹਨੇ ਕਿਹਾ ਵੀ ਮੈਂ ਤੈਨੂੰ ਤਫਤੀਸ਼ ਵੀ ਨਹੀਂ ਕਰਨ ਦੇਣੀ। ਔਰ ਐਸਐਚਓ ਨੇ ਕਿਹਾ ਕਿ ਮੈਂ ਤਫਤੀਸ਼ ਤੇ ਕਰਨੀ ਹੈ, ਜੇ ਤਫਤੀਸ਼ ਦੇ ਵਿੱਚ ਉਹਨੇ ਚੋਰੀ ਕੀਤੀ ਹੋਏਗੀ ਤਾਂ ਉਹਦੇ ਤੇ ਪਰਚਾ ਦਊਂਗਾ, ਜੇ ਉਹਨੇ ਚੋਰੀ ਨਹੀਂ ਕੀਤੀ ਹੋਊਗੀ ਤਾਂ ਮੈਂ ਉਹਨੂੰ ਛੱਡ ਦਊਂਗਾ। ਪਰ ਉਹ ਆਮ ਆਦਮੀ ਪਾਰਟੀ ਦਾ ਨੇਤਾ ਕਹਿੰਦਾ ਕਿ ਮੈਂ ਤੈਨੂੰ ਤਫਤੀਸ਼ ਵੀ ਨਹੀਂ ਕਰਨ ਦੇਣੀ ਔਰ ਜੇ ਤੂੰ ਤਫਤੀਸ਼ ਕਰੇਂਗਾ ਤੇ ਤੇਰਾ 10 ਮਿੰਟਾਂ ਦੇ ਵਿੱਚ ਥਾਣੇ ਤੋਂ ਤਬਾਦਲਾ ਕਰ ਦਿਆਂਗੇ। ਔਰ ਵਾਕਈ 10 ਮਿੰਟਾਂ ਦੇ ਵਿੱਚ ਉਸ ਐਸਐਚਓ ਨੂੰ ਜਿਹੜਾ ਚੋਰੀ ਦੀ ਤਫਤੀਸ਼ ਕਰ ਰਿਹਾ ਹੈ, ਉਹਨੂੰ 10 ਮਿੰਟਾਂ ਬਾਅਦ ਹੀ ਬਦਲ ਦਿੱਤਾ ਜਾਂਦਾ ਹੈ। ਔਰ ਇਹ ਹਾਲਾਤ ਨੇ ਆਮ ਆਦਮੀ ਪਾਰਟੀ ਦੇ। ਇਹ ਕਹਿੰਦੇ ਸੀਗੇ ਕਿ ਆਮ ਆਦਮੀ ਦੀ ਸਰਕਾਰ ਦੇ ਵਿੱਚ ਆਮ ਲੋਕਾਂ ਨੂੰ ਸੁਣਿਆ ਜਾਊਗਾ, ਆਮ ਲੋਕਾਂ ਦੇ ਕੰਮ ਕੀਤੇ ਜਾਊਗੇ, ਲੇਕਿਨ ਅੱਜ ਜੋ ਹਾਲਾਤ ਹੋ ਚੁੱਕੇ ਆ, ਅੱਜ ਹਾਲਾਤ ਇਹੋ ਜਿਹੇ ਹੋ ਗਏ ਆ ਕਿ ਹਰ ਜਗ੍ਹਾ ਤੇ ਲਾਅ ਐਂਡ ਆਰਡਰ ਨੂੰ ਇੱਕ ਪਾਸੇ ਕੀਤਾ ਜਾ ਰਿਹਾ ਹੈ। ਤੇ ਜੇ ਇਹੀ ਹਾਲਾਤ ਰਹਿਣਗੇ ਤੇ ਆਉਣ ਵਾਲਾ ਸਮਾਂ ਸਾਡਾ ਹੋਰ ਵੀ ਖਰਾਬ ਹੋਊਗਾ। ਆਪਾਂ ਸੋਚੀਏ ਕਿ ਕਿੱਦਾਂ ਦੀ ਸਰਕਾਰ ਅਸੀਂ ਪੰਜਾਬ ਦੇ ਵਿੱਚ ਲੈ ਕੇ ਆਏ।